ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਨੂੰ ਨਹੀਂ, ਸਤਿ ਸ੍ਰੀ ਅਕਾਲ ਪੰਜ ਛੇ ਬੰਦਿਆਂ ਨੂੰ ਜਿਹੜੇ ਸਾਨੂੰ ਦੇਖਦੇ ਆ। ਉਹ ਬਈ ਬਹੁਤ ਦਿਨਾਂ ਬਾਅਦ ਵੀਡੀਓ ਚਲਾ ਰਹੇ ਆ ਅੱਜ। ਦਿਖਾਉਣੇ ਆ ਤੁਹਾਨੂੰ ਅੱਜ ਕੰਮਕਾਰ, ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਰੋਜ਼ ਕਹਿ ਦਿੰਦਾ ਦਿਖਾਉਣੇ ਕੰਮ, ਅੱਜ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਤੇ ਆਉਂਦਾ ਵੀ ਆ ਤੇ ਮੌਸਮ ਮੈਂ ਕਹਿਣਾ ਕਹਿਰ ਮੌਸਮ, ਪੂਰਾ ਸਿਰਾ ਮੌਸਮ, ਠੰਡ ਫੁੱਲ। ਤੇ ਦਿਖਾਉਣੇ ਆ ਫਿਰ ਚੱਲੇ ਲੈਂਗਲੀ। ਮੇਰੇ ਦਿਲ ਤੇ ਕਬਜ਼ਾ ਕਰਦਾ ਨੀ ਤੇਰੇ ਰੌਲੇ ਵਾਲੇ ਮਾਮਾ ਮੂਮਾ ਨਾ ਦੇਖ ਲੈ ਵੀ ਕੈਮਰਾ ਲਾਈ ਗਿਆ ਚਲਾ, ਲੱਤ ਛੱਡਾ ਚਲਾਣ ਦੇ। ਕੋਸ਼ਿਸ਼ ਕਰੂੰਗਾ ਵੀ ਅੱਜ ਅੰਦਰੋਂ ਦਿਖਾਵਾਂ ਹੁਣ, ਪਰ ਬੰਦੇ ਕੋਲੇ ਹੁੰਦੇ ਨਹੀਂ ਦਿਖਾ ਸਕਦਾ। ਲੈ ਮਾਮੇ ਨੂੰ ਯਾਦ ਕਰਿਆ, ਲੰਘ ਗਿਆ ਮਾਮਾ। ਐ ਜੋ ਉਧਰ ਭੀੜ ਜਾਂਦੇ ਆ, ਚਾਹ ਲੈਣ ਜਾਂਦਾ ਮਾਮਾ। ਮਾਮਾ ਦਾ ਵਿਚਾਰਾ ਟੁੱਟਿਆ ਫਿਰਦਾ, ਚਾਹ ਚੂਹ ਦਾ ਪ੍ਰਬੰਧ ਕਰਦਾ ਰਹਿੰਦਾ। ਇਹ ਕਿੰਨਾ ਸੋਹਣਾ ਲੱਗ ਰਿਹਾ ਮੌਸਮ ਯਾਰ ਕੈਮਰੇ 'ਚ, ਕਮਾਲ ਹੋ ਗਈ। ਅੱਜ ਆਪਣੇ ਲਵੇ ਕੰਮ ਤਾਂ ਥੋੜਾ, ਪਰ ਕੰਮ ਮੋਟਾ, ਕੰਮ ਮੋਟਾ। ਜੇ ਇੰਡੀਆ ਵਾਲਿਆਂ ਦੇ ਪੈਰ ਚੱਕਣੇ ਹੋਣ ਵੀ ਅੱਜ ਆਪਣੀ ਹਜ਼ਾਰ ਡਾਲਰ ਦਿਹਾੜੀ ਵੱਟ ਤੇ, ਹਜ਼ਾਰ ਡਾਲਰ, ਇੰਡੀਆ ਦਾ ਸੱਠ ਹਜ਼ਾਰ। ਅੱਜ ਆਪਣਾ ਕੰਮ ਹੈਗਾ ਬਾਈ, ਬਹੁਤ ਸੋਹਣੀਆਂ ਬਿਲਡਿੰਗਾਂ 'ਚ ਕੰਮ ਦਿਖਾਉਣੇ ਆ ਤੁਹਾਨੂੰ। ਆਏ ਹਾਏ ਵੇ ਗੱਡੀ ਕੈਡੀਲੈਕ, ਕੈਡੀਲੈਕ ਕੀ ਇਹਦਾ ਨਾਂ ਯਾਰ, ਕ੍ਰਾਈਸਲਰ ਨਹੀਂ, ਕ੍ਰਾਈਸਲਰ ਨਹੀਂ, ਬਹੁਤ ਸੋਹਣੀ ਗੱਡੀ ਆ। ਮੇਰੇ ਦਿਲ ਤੇ ਕਬਜ਼ਾ ਕਰਦਾ ਨੀ ਮੇਰੇ ਰੌਲੇ ਵਾਲੇ ਬਲਾਤਾ ਜਿਹਾ।
ਅੱਠ ਸਿਲੰਡਰ, ਅੱਠ ਸਿਲੰਡਰ ਕਿੱਥੇ? ਇਹਦਾ ਹਲੇ ਮੂਡ 'ਚ ਹੀ ਨਹੀਂ ਆਏ। ਇਹਦਾ ਰੋਲ ਦੇਣ ਰੋਲ। ਗੱਡੀ ਸਰਵਿਸ ਭਾਲਦੀ ਆ, ਕਰਾਉਣ ਨੂੰ ਪੈਸੇ ਨਹੀਂ ਇਹ 'ਚ ਵੱਡੇ ਬਕਰਿਆਂ ਦੇ। ਜੱਟ ਚੜ੍ਹਦੇ ਸੂਰਜ ਜਹਾਨ ਦੀ ਏ, ਕਿ ਕਦੇ ਨਾ ਲੈਂਦੇ ਨੇ। ਸਾਰੀਆਂ ਹੀ ਲਾਈਟਾਂ ਰੈੱਡ ਮਿਲ ਰਹੀਆਂ, ਚੱਕਰ ਹੈ ਕੀ? ਇਹ ਗੱਲ ਹੈ ਕੀ? ਗੱਲ ਕਿੱਥੇ ਖੜ ਗਈ ਐ ਬਾਬਾ? ਇਉਂ ਜਾਂਦਾ ਅੰਕਲ ਬਣੇ ਹੁੰਦੇ ਨੇ ਆ, ਚਿੱਟੇ ਪਾਈ ਫਿਰਦਾ। ਵੀ ਜਿਹੜੇ ਇੰਡੀਆ ਵਾਲਿਆਂ ਦਾ ਵੀਜ਼ਾ ਨਹੀਂ ਲੱਗਦਾ, ਜਿਨ੍ਹਾਂ ਦੇ ਜਿਨ੍ਹਾਂ ਦੇ ਚਾਅ ਪਿੱਛੇ ਅਧੂਰੇ ਰਹਿ ਗਏ ਕਨੇਡਾ ਆਉਣ ਦੇ, ਉਹ ਦੇਖੋ ਵੀਰੇ, ਸੜੋ ਸੜੋ ਸੜੋ, ਕਨੇਡਾ ਦੇਖੋ, ਸੜੋ। ਮੈਂ ਚਲੋ ਵੀ ਸੜੋ ਤੱਕ ਨਾ ਕਹਿਣਾ ਵੀ ਇਹ ਬਹੁਤ ਵੱਡਾ ਬਈ ਵਹਿਮ ਆ ਵੀ ਦੁਨੀਆ ਨੂੰ ਵੀ ਹਾਂ ਯਾਰ ਵੀ ਕਨੇਡਾ ਵੀ ਮੈਂ ਜਾ ਕੇ ਪਤਾ ਨਹੀਂ ਕੀ ਪੱਥਰ ਢਾਹ ਦੂੰ। ਠੀਕ ਆ ਵੀ ਬਾਈ ਵਹਿਮ ਆ ਜਿਹੜਾ ਆਪਦੇ ਬਸ ਜਿੱਥੇ ਵੀ ਹੋ ਬਾਈ ਮਿਹਨਤ ਕਰੀ ਜਾਓ। ਮੇਰੇ ਹਿਸਾਬ ਨਾਲ ਤਾਂ ਇੰਡੀਆ ਸਭ ਤੋਂ ਬੈਸਟ ਵੀ ਬਾਈ ਮਿਹਨਤ ਕਰੋ ਬਸ ਜਿੱਥੇ ਮਰਜ਼ੀ ਹੋ। ਕਨੇਡਾ 'ਚ ਬਾਜੇ ਵੱਜੇ ਪਏ ਨੇ ਬਾਈ, ਕਨੇਡਾ 'ਚ ਕੁਛ ਨਹੀਂ। ਠੀਕ ਆ, ਚੱਲ ਰੋਟੀ ਦਿੱਤੀ ਆ ਬਾਈ, ਮਾੜਾ ਨਹੀਂ ਕਹਿਣਾ ਚਾਹੀਦਾ, ਪਰ ਸੱਚ ਇਹੀ ਆ ਵੀ ਸੱਚ ਇਹੀ ਆ ਬਾਈ, ਜਿਹਨੂੰ ਮਰਜ਼ੀ ਪੁੱਛ ਲਓ, ਜਿਹਨੂੰ ਮਰਜ਼ੀ, ਜਿਹੜਾ ਵੀ ਤੁਹਾਡਾ ਜਾਣਕਾਰ ਕਨੇਡਾ 'ਚ ਹੈਗਾ ਉਹਨੂੰ ਐਂ ਪੁੱਛੋ ਵੀ ਬਾਈ ਕਨੇਡਾ ਦੇ ਬਾਜੇ ਕਿੰਨੇ ਕੁ ਵੱਜੇ ਆ, ਅਗਲਾ ਵੀਰੇ ਤੁਹਾਨੂੰ ਚੰਗੀ ਤਰ੍ਹਾਂ ਹੀ ਦੱਸੂ। ਬਾਈ ਬੜਾ ਬੁਰਾ ਹਾਲ ਆ, ਬਹੁਤ ਬੁਰਾ ਹਾਲ। ਕੰਮ ਨਹੀਂ ਹੈਗਾ ਲੋਕਾਂ ਕੋਲੇ, ਕੰਮ ਮਿਲਦੇ ਹੀ ਨਹੀਂ, ਕਰਨ ਵੀ ਕੀ। ਮਾਰਕੀਟ ਦਾ ਭੈਣ ਖਤਮ ਹੋਈ ਪਈ ਆ। ਪਤਾ ਨਹੀਂ, ਮੈਂ ਮੈਨੂੰ ਤਾਂ ਐਂ ਲੱਗਦਾ ਵੀ ਜੇ ਸਾਲ ਦੋ ਸਾਲ ਐਂ ਚੱਲ ਪਿਆ ਕੰਮ, ਲੋਕ ਇੱਥੋਂ ਭੱਜਣਗੇ ਬਾਈ। ਕੋਈ ਇਹ ਤੁਹਾਨੂੰ ਮੈਂ ਚੱਲ ਹੁਣ ਮੈਂ ਦਿਖਾਈ ਕਰਨ ਲਗਾਤਾਰ ਘਰ ਬਣਦਾ ਦੇਖ ਲਓ ਕੋਈ ਇੱਥੇ ਕੋਈ ਕੰਮ ਚੱਲਦਾ ਹੋਵੇ। ਆਪਣੇ ਤਾਂ ਇੰਡੀਆ 'ਚ ਸੌ ਕੰਮ ਨੇ ਯਾਰ, ਤੁਸੀਂ ਕੁਛ ਕਰ ਲਏ ਬੰਦਾ। ਮੈਂ ਮੈਂ ਹੁਣ ਤਾਂ ਸਾਲੇ ਪਹਿਲਾਂ ਤਾਂ ਆਈਡੀਆ ਆਉਂਦਾ ਨਹੀਂ ਸੀ, ਜਦੋਂ ਇੰਡੀਆ ਹੈ ਨਹੀਂ ਇੰਡੀਆ ਸੀਗਾ ਉਦੋਂ ਤਾਂ ਕੋਈ ਆਈਡੀਆ ਦਿਮਾਗ 'ਚ ਆਉਂਦਾ ਨਹੀਂ ਸੀ, ਹੁਣ ਤਾਂ ਆਈਡੀਆ ਹੀ ਬਹੁਤ ਜ਼ਿਆਦਾ ਆ ਰਿਹਾ ਮੇਰੇ ਦਿਮਾਗ 'ਚ। ਮੈਂ ਕਹਿਣਾ ਉੱਥੇ ਜੇ ਬੰਦਾ ਗੋਲ ਗੱਪਿਆਂ ਦੀ ਰੇਹੜੀ ਲਾ ਲੇ ਯਾਰ, ਵੀ ਹੱਥ ਨੂੰ ਨਾ ਬਾਹਲਾ ਯਾਰ ਪੰਜ ਸੌ ਦਾ ਲੈ ਕੇ ਡਿੱਗੂ ਘਰੇ, ਪੰਜ ਸੌ ਕੋਈ ਫਿਕਰ ਨਹੀਂ ਫਾਕਾ ਨਹੀਂ, ਪੰਜ ਸੌ ਡਾਲਰ, ਪੰਜ ਸੌ ਰੁਪਈਆ ਇੰਡੀਆ ਦਾ, ਪੰਜ ਸੌ ਰੁਪਈਆ ਵੀਰੇ ਇੰਡੀਆ ਦਾ ਕਮਾ ਲਿਆ ਬਹੁਤ ਆ ਦਿਹਾੜੀ ਦਾ ਯਾਰ।
ਇੱਥੇ ਲੈ ਗੋਲ ਗੱਪਿਆਂ ਦੀ ਰੇਹੜੀ ਲਾ ਲਾ ਤੂੰ, ਇੱਥੇ ਡਾਲਰ ਤੈਨੂੰ ਦੋ ਨਹੀਂ ਬਣਨੇ ਹੱਥ ਨੂੰ। ਬਈ ਜਿਹੋ ਜਿਹਾ ਮੁਲਕ ਆ ਫਿਰ ਕੰਪੀਟੀਸ਼ਨ ਵੀ ਉਹੇ ਜਿਹਾ ਹੀ ਆ, ਠੀਕ ਆ। ਵੀ ਹੁਣ ਅਗਲਾ ਬਈ ਅਗਲਾ ਭੈਣ ਚੋ ਪੰਜਾਹ ਲੱਖ ਲਾ ਕੇ ਇੱਥੇ ਹੁਣ ਗੋਲ ਗੱਪਿਆਂ ਦੀ ਰੇਹੜੀ ਥੋੜ੍ਹੀ ਲਾਊਗਾ, ਠੀਕ ਆ। ਕੰਮ ਕਿੱਥੇ ਕਰੂ ਅਗਲਾ ਦੱਸੋ, ਕਿੱਥੇ ਕਰ ਲਓਗੇ ਕੰਮ? ਟਰੱਕ ਚਲਾ ਲੂ ਬੰਦਾ? ਟਰੱਕ ਦੇ ਮੈਂ ਕੰਮ ਹੀ ਨਹੀਂ ਟਰੱਕ ਦਾ ਵੀਰੇ, ਲੋਡ ਹੀ ਨਹੀਂ ਪੈਣਾ। ਦਸ ਹਜ਼ਾਰ ਵਾਲਾ ਲੋਡ ਪੰਜ ਪੰਜ ਹਜ਼ਾਰ 'ਤੇ ਆਇਆ ਪਿਆ, ਕੌਣ ਤੁਹਾਨੂੰ ਪੈਸੇ ਦੇ ਦੂ? ਪੈਸੇ ਦਿੰਦੇ ਹੀ ਨਹੀਂ, ਡਰਾਈਵਰ ਰੱਖ ਲੈਂਦੇ ਆ, ਪੈਸੇ ਦਿੰਦੇ ਨਹੀਂ ਵੀਰੇ, ਅਗਲੇ ਨੇ ਤਨਖਾਹ ਦੇਣੀ ਨਹੀਂ। ਅਗਲਾ ਵੀਰੇ ਬੇਸ਼ਰਮ ਜਿਹਾ ਹੋ ਕੇ ਛੱਡ ਕੇ ਤੁਰਿਆ ਆਉਂਦਾ ਬਈ ਪੈਸੇ ਤਾਂ ਦਿੰਦਾ ਨਹੀਂ। ਅਗਲਾ ਵੀ ਬਈ ਕਿੱਥੋਂ ਦੇ ਦੇ, ਅਗਲੇ ਕੋਲੇ ਕੰਪਨੀ ਹੁੰਦੀ ਆ, ਟਰੱਕ ਪਾਏ ਹੁੰਦੇ ਆ ਚਾਲੀ ਪੰਜਾਹ, ਉਹਨਾਂ ਦੀਆਂ ਹੀ ਕਿਸ਼ਤਾਂ ਮਸਾਂ ਨਿਕਲਦੀਆਂ ਨੇ, ਤੁਹਾਨੂੰ ਤਨਖਾਹ ਕਿੱਥੇ ਦੇ ਦੇ ਅਗਲਾ, ਠੀਕ ਆ। ਮੇਰੇ ਮੈਨੂੰ ਤਾਂ ਆਹ ਲੱਗ ਰਿਹਾ, ਪਤਾ ਨਹੀਂ ਭਾਈ ਮੇਰਾ ਵਹਿਮ ਆ, ਪਰ ਜਿੰਨਾ ਕੁ ਮੈਂ ਪਤਾ ਕੀਤਾ ਆਪਣੇ ਜਾਣਕਾਰ ਬੰਦੇ ਆ, ਸਾਰਿਆਂ ਦੇ ਬਾਈ ਬਾਜੇ ਵੱਜੇ ਪਏ ਆ, ਸਾਰੇ ਇਹੀ ਗੱਲ ਕਹਿੰਦੇ ਆ ਵੀ ਅੱਜ ਕੱਲ੍ਹ ਦਾ ਪਤਾ ਨਹੀਂ, ਅੱਜ ਦੇ ਇਹ ਹਾਲਾਤ ਨੇ ਬਈ ਵੀ ਪੀ ਆਰ ਕਾਗਜ਼ ਪੱਤਰ ਬਹੁਤ ਜ਼ਿਆਦਾ ਤੰਗ ਕਰਿਆ ਪਿਆ ਇਹਨਾਂ ਨੇ, ਇਹਨਾਂ ਦਾ ਪੀ ਆਰ ਹੀ ਦੇ ਰਹੇ ਆ ਤੇ ਨਾ ਕੰਮ ਹੀ ਦੇ ਰਹੇ ਆ ਵੀ ਕੰਮ ਦੇ ਦਿਓ, ਪੀ ਆਰ ਰਹਿਣ ਦਿਓ ਤੁਸੀਂ, ਕੰਮ ਵੀ ਹੈ ਨਹੀਂ ਬਈ। ਬਾਹਲਾ ਲੋਕਾਂ ਨੂੰ ਵਹਿਮ ਆ ਯਾਰ, ਅਗਲਾ ਕਹਿੰਦਾ ਬਈ ਤੁਸੀਂ ਇੱਥੇ ਕੀ ਕਰਦੇ ਹੋ, ਤੁਸੀਂ ਆ ਜਾਓ, ਤੁਸੀਂ ਕਿਉਂ, ਤੁਸੀਂ ਮੁੜਦੇ ਕਿਉਂ ਨਹੀਂ? ਉਹਨਾਂ ਨੂੰ ਕੀ ਦੱਸੀਏ ਵੀ ਬਈ ਘਰ ਲਾ ਕੇ ਆਇਆ, ਕਿੱਥੇ ਮੁੜਿਆ ਜਾਂਦਾ। ਨਹੀਂ ਜਿਹੜਾ ਬਈ ਪੱਚੀ ਤੀਹ ਲੱਖ ਲਾ ਕੇ ਆਇਆ ਉਹ ਕੋਈ ਨਹੀਂ ਮੁੜ ਸਕਦਾ ਯਾਰ, ਠੀਕ ਆ, ਸਿੱਧੀ ਗੱਲ ਆ ਬਈ। ਬਹੁਤ ਕੁਛ ਦੇਖਣਾ ਪੈਂਦਾ ਬੰਦੇ ਨੂੰ, ਇਹ ਲੋਥ ਹੀ ਜਾਊ ਵੀ ਉਹ ਨਹੀਂ ਮੁੜ ਸਕਦਾ। ਜਿਹੜਾ ਕਨੇਡਾ ਆ ਗਿਆ ਬੰਦਾ ਵੀ ਹਾਂ, ਜਿਹਨੇ ਪਿੱਛੋਂ ਔਖਿਆਈ ਦੇਖੀ ਆ, ਜਿਹੜਾ ਹੁਣ ਆਏ, ਜਿਹਨੇ ਜਿਹੜਾ ਆਇਆ ਹੀ ਪਿੱਛੋਂ ਪੈਸਿਆਂ 'ਚ ਖੇਡਦਾ ਬਈ, ਉਹਦਾ ਮੁੜ ਵੀ ਗਏ ਬਹੁਤ, ਮੁੜੀ ਵੀ ਜਾਂਦੇ ਆ। ਜਿਹੜਾ ਸਾਡੇ ਬਾਰੇ ਸੰਘਰਸ਼ 'ਚੋਂ ਨਿਕਲਿਆ ਉਹ ਨਹੀਂ ਮੁੜਦਾ ਬਈ, ਉਹ ਜਾਂ ਤਾਂ ਫਿਰ ਉਹ ਕਰਕੇ ਜਾਊ ਖੱਬਾ ਸੱਜਾ, ਨਹੀਂ ਬਾ ਉਹ ਨਹੀਂ ਜਾਂਦਾ, ਠੀਕ ਆ। ਉਹ ਤਾਂ ਆ ਜਾਂਦਾ ਕਿਉਂ ਨਹੀਂ, ਆਸ ਉਮੀਦ 'ਚ ਨਹੀਂ ਜਾਂਦਾ ਵੀ ਚੱਲ ਅੱਜ ਨਹੀਂ ਠੀਕ ਕੱਲ੍ਹ ਨੂੰ ਠੀਕ ਹੋ ਜੂ, ਪਰਸੋਂ ਠੀਕ ਹੋ ਜੂ, ਆਸਾਂ ਉਮੀਦਾਂ 'ਚ ਨਹੀਂ ਜਾਂਦਾ ਬੰਦਾ, ਠੀਕ ਆ। ਵੀ ਹੁਣ ਹੁਣ ਮੈਨੂੰ ਦੋ ਤਿੰਨ ਤਿੰਨ ਸਾਲ ਹੋਣ ਵਾਲੇ ਆ, ਹੁਣ ਮੈਂ ਪਿੱਛੇ ਜੀ ਤਾਂ ਬਥੇਰਾ ਕਰਦਾ ਵੀ ਜਾਈਏ ਯਾਰ ਗੇੜਾ ਕੱਢ ਆਈਏ ਵੀ, ਪਰ ਇਹ ਜੇਬ ਇਜਾਜ਼ਤ ਨਹੀਂ ਦਿੰਦੀ, ਠੀਕ ਆ ਵੀ। ਪਰ ਹਾਂ ਮੁੜਦੇ ਨਹੀਂ, ਗੱਲ ਖਤਮ, ਠੀਕ ਆ। ਕੁਛ ਹੋ ਜੇ, ਪੱਕੇ ਕਰਨ ਨਾ ਕਰਨ, ਚਾਹੇ ਕੱਚੇ ਹੀ ਰੱਖਣ, ਦੋ ਨੰਬਰ 'ਚ ਹੀ ਰਹਿਣਾ ਪਵੇ, ਜਾਂਦਾ ਨਹੀਂ। ਪਰ ਪਰ ਪਿੱਛੇ ਆਪਣੇ ਲੋਕਾਂ, ਮੈਨੂੰ ਵੀ ਇਹ ਵਹਿਮ ਸੀਗਾ, ਮੈਂ ਵੀ ਆਪਦੇ ਭੂਆ ਦੇ ਮੁੰਡੇ ਨੂੰ ਕਹਿੰਦਾ ਹੁੰਦਾ ਸੀ ਵੀ ਬਾਈ ਤੂੰ ਯਾਰ ਇੱਥੇ ਤੂੰ ਕੀ ਕਰਦਾ ਵੀਰੇ, ਤੂੰ ਯਾਰ ਜੇ ਤੈਨੂੰ ਇੰਨੇ ਪੈਸੇ ਨਹੀਂ ਮੰਨਦੇ ਤੂੰ ਆ ਜਾ ਬਾਈ ਇੰਡੀਆ ਆ ਕੇ ਰਹਿ, ਇੱਥੇ ਕੰਮ ਕਰ। ਉਹ ਬਾਈ ਮੈਨੂੰ ਕਹਿ ਦਿੰਦਾ ਸੀ ਬਾਈ ਇਹ ਗੱਲ ਦਾ ਜਵਾਬ ਮੈਂ ਤੈਨੂੰ ਨਹੀਂ ਦੇ ਸਕਦਾ, ਤੂੰ ਜਦੋਂ ਆ ਜਾਏਗਾ ਤੈਨੂੰ ਆਪੇ ਪਤਾ ਲੱਗ ਜੂ। ਵੀ ਉਹ ਉਹ ਸਵਾਲ ਦਾ ਜਵਾਬ ਵੀਰੇ ਮੈਨੂੰ ਇੱਥੇ ਆ ਕੇ ਮਿਲ ਗਿਆ। ਮੈਂ ਨਹੀਂ ਚਾਹੁੰਦਾ ਵੀ ਕੋਈ ਬੰਦਾ ਹੋਰ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਫੇਰ ਉਹਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਹਾਂ ਵਾਕਈ ਯਾਰ ਵੀ ਬੰਦੇ ਕਿਉਂ ਨਹੀਂ ਮੁੜਦੇ। ਠੀਕ ਆ, ਇਹ ਫਿਰ ਵੀ ਦਿਮਾਗ 'ਚ ਕੀੜਾ, ਫਿਰ ਕੋਈ ਹੱਲ ਨਹੀਂ। ਫਿਰ ਇਹ ਇਹ ਕੀੜਾ ਵੀਰੇ ਤੀਹ ਪੈਂਤੀ ਲੱਖ ਲਾ ਕੇ ਫੇਰ ਹੀ ਇਹ ਨਿਕਲਣਾ, ਉਦੋਂ ਬਿਨਾਂ ਇਹ ਕੀੜਾ ਨਿਕਲ ਨਹੀਂ ਸਕਦਾ। ਵੀ ਅੱਜ ਕੱਲ੍ਹ ਦਾ ਕੱਲ੍ਹ ਦਾ ਸਮਾਂ ਸਮੇਂ ਦਾ ਕੋਈ ਪਤਾ ਨਹੀਂ, ਵੀ ਆਪਾਂ ਤਾਂ ਯਕੀਨ ਰੱਖਦੇ ਹਾਂ ਪਰਮਾਤਮਾ 'ਤੇ ਵੀ ਕੱਲ੍ਹ ਦਾ ਬਈ ਸਮੇਂ ਦਾ ਕੋਈ ਪਤਾ ਨਹੀਂ ਵੀ ਕੱਲ੍ਹ ਨੂੰ ਚੰਗਾ। ਆਪਾਂ ਤਾਂ ਅਰਦਾਸ ਕਰਦੇ ਹਾਂ ਵੀ ਸਾਰੇ ਸਾਰੇ ਆਪਦਾ ਘਰ ਪਰਿਵਾਰ ਛੱਡ ਕੇ ਆਏ ਆ, ਵਧੀਆ ਡਾਲਰ ਕੁੱਟਣ, ਇੱਥੇ ਨਜ਼ਾਰੇ ਲੈਣ, ਵਧੀਆ ਕੰਮ ਖੁੱਲ੍ਹੇ ਚੱਲੇ, ਆਪਾਂ ਤਾਂ ਆਹੀ ਸੋਚਦੇ ਹਾਂ, ਆਹੀ ਅਰਦਾਸ ਆ। ਠੀਕ ਹੈ, ਬਹੁਤ ਦੁੱਖ ਹੁੰਦਾ ਯਾਰ ਇੱਥੇ ਆ ਆਪਣੀਆਂ ਮੈਂ ਦਿਖਾਊਂ ਤੁਹਾਨੂੰ ਜੇ ਆ ਬਿਲਡਿੰਗ ਚੱਲਿਆ ਜਿਹੜੀ ਚ, ਪਰ ਮੈਂ ਲੇਟ ਹੋ ਗਿਆ ਮੈਂ। ਕੁੜੀਆਂ ਆਪਣੀਆਂ ਬਈ ਪੋਚੇ ਲਾਉਂਦੀਆਂ ਵਿਚਾਰੀਆਂ, ਬਹੁਤ ਬੁਰਾ ਹਾਲ ਆ। ਤੇ ਆਪਾਂ ਤਾਂ ਕਹਿੰਦੇ ਬਈ ਚੱਲੇ ਕੰਮ ਵੀ, ਪਰ ਹਾਂ ਵੀ ਜਿਨ੍ਹਾਂ ਦੇ ਦਿਮਾਗ 'ਚ ਇਹ ਆ ਵੀ ਯਾਰ ਇਹ ਕਿਉਂ ਨਹੀਂ ਮੁੜਦੇ, ਜੇ ਕਨੇਡਾ ਦਾ ਇੰਨਾ ਹੀ ਬੁਰਾ ਹਾਲ ਹੈ ਇਹ ਕਿਉਂ ਨਹੀਂ ਮੁੜ ਰਹੇ, ਉਹਦਾ ਜਵਾਬ ਬਈ ਇਹ ਆ ਵੀ ਅਸੀਂ ਨਹੀਂ ਮੁੜ ਸਕਦੇ ਬਈ, ਅਸੀਂ ਘਰ ਲਾ ਕੇ ਆਏ ਆ, ਅਸੀਂ ਨਹੀਂ ਮੁੜ ਸਕਦੇ ਯਾਰ। ਠੀਕ ਆ, ਬੰਦੇ ਨੂੰ ਉਮੀਦ ਆਸ ਉਮੀਦ ਤੇ ਹੀ ਬੰਦਾ ਬਸ ਦਿਨ ਕੱਟੀ ਜਾਂਦਾ ਵੀ ਚੱਲ ਯਾਰ ਅੱਜ ਨਹੀਂ ਕੱਲ੍ਹ ਨੂੰ। ਠੀਕ ਆ, ਮੁੜੀਏ ਵੀ ਕਿਹੜੇ ਮੂੰਹ ਨਾਲ ਵੀਰੇ, ਘਰ ਲਾ ਕੇ ਆਏ ਆ, ਨਹੀਂ ਮੁੜ ਸਕਦੇ। ਜੀ ਤਾਂ ਬਹੁਤ ਕਰਦਾ, ਠੀਕ ਆ, ਜੇ ਸੌਖੇ ਹੁੰਦੇ ਨਹੀਂ ਪਤਾ ਮੁੜ ਹੀ ਜਾਂਦੇ ਵੀ, ਪਰ ਵੀ ਹਾਂ ਹੁਣ ਤਾਂ ਜਾਂਦਾ ਕੋਈ ਬਣ ਕੇ ਜਾਵਾਂਗੇ ਬਈ, ਉਹ ਕਰਕੇ ਹੱਥ ਪੱਲੇ ਲੈ ਕੇ ਜਾਵਾਂਗੇ, ਨਹੀਂ ਫਿਰ ਯੋਧੇ ਨਹੀਂ ਜਾਂਦੇ, ਯੋਧੇ ਤਾਂ ਇੱਥੇ ਹੀ ਇੱਥੇ ਹੀ ਸੰਘਰਸ਼ ਲੜਨਗੇ ਵੀ ਹਾਂ ਬਈ ਅੱਜ ਦੀ ਘੜੀ ਕੋਈ ਫਾਇਦਾ ਨਹੀਂ। ਜੇ ਕਿਸੇ ਨੂੰ ਕੋਈ ਵਹਿਮ ਆ ਵੀ ਹਾਂ ਇਹ ਨਹੀਂ ਮੁੜਦੇ ਫਲਾਨਾ ਧਿਮਕਾ, ਫਿਰ ਬਾਈ ਆ ਜਾਓ ਵੀਹ ਪੱਚੀ ਲੱਖ ਲਾਓ, ਫਿਰ ਉਦੋਂ ਬਾਅਦ ਸਾਡੇ ਨਾਲ ਗੱਲ ਕਰਿਓ ਆ ਕੇ ਵੀ ਹਾਂ ਵੀ ਹੁਣ ਦੱਸੋ ਤੁਸੀਂ ਕਿਉਂ ਨਹੀਂ ਮੁੜਦੇ। ਇਹ ਗੱਲ ਆ ਬਈ ਤਾਂ ਨਹੀਂ ਮੁੜਦੇ। ਠੀਕ ਆ, ਕੋਈ ਕੋਈ ਦੀਨਾ ਯਾਰ ਕਿੰਨੀ ਆਪਾਂ ਆ ਗਏ ਮੈਨੂੰ ਲੱਗਦਾ ਪੰਦਰਾਂ ਕਿਲੋਮੀਟਰ ਜਦੋਂ ਤੋਂ ਮੈਂ ਵੀਡੀਓ ਚਲਾਈ ਆ, ਗਿਆਰਾਂ ਮਿੰਟ ਹੋ ਗਏ ਵੀਡੀਓ ਚੱਲਦੀ ਨੂੰ, ਦਸ ਕਿਲੋਮੀਟਰ ਆ ਗਿਆ ਆਪਾਂ। ਕੋਈ ਕੋਈ ਲੱਗਿਆ ਤੁਹਾਨੂੰ ਕਿਸੇ ਪਾਸੇ ਕੰਸਟਰਕਸ਼ਨ ਦਾ ਕੰਮ ਚੱਲਦਾ ਹੋਇਆ? ਮੇਨ ਕੰਮ ਕਨੇਡਾ ਦਾ ਟਰੱਕਾਂ ਦਾ ਤੇ ਕੰਸਟਰਕਸ਼ਨ ਦਾ ਮੇਨ ਕੰਮ ਆ, ਕਿਤੇ ਹੁੰਦੀ ਦਿਖੀ ਆ? ਕਿਤੇ ਹੁੰਦੀ ਦਿਖੀ ਆ ਕੋਈ ਕੰਮ ਵਾਲੀਆਂ ਵੈਨਾਂ ਜਾਂਦੀਆਂ ਦਿਖੀਆਂ ਤੁਹਾਨੂੰ? ਬਈ ਨਹੀਂ ਹੈਗਾ ਯਾਰ, ਬੜਾ ਬੁਰਾ ਹਾਲ ਆ ਵੀਰੇ।
ਮੈਂ ਮੈਂ ਤਾਂ ਐਂ ਸੋਚ ਸੋਚ ਹੈਰਾਨ ਨਾ ਮੈਂ ਗੱਲ ਕਰਦਾ ਸਾਡੇ ਵਾਲੇ ਨਾਲ ਵੀ ਯਾਰ ਬਈ ਇਹ ਲੋਕਾਂ ਦਾ ਇਹਨਾਂ ਦਾ ਘਰ ਕਿਵੇਂ ਚੱਲਦਾ ਯਾਰ। ਮੈਂ ਜਦੋਂ ਵੀ ਦੇਖਦਾ ਕਿਸੇ ਵੀ ਕੰਮ ਨੂੰ ਵੀ ਇਹਨਾਂ ਦਾ ਘਰ ਕਿਵੇਂ ਚੱਲਦਾ, ਬਸ ਆਹ ਚੀਜ਼ ਦਾ ਮੈਨੂੰ ਜਵਾਬ ਨਹੀਂ ਮਿਲ ਰਿਹਾ ਵੀ ਜਾਂ ਤਾਂ ਕੋਈ ਲੋਕ ਬਈ ਜੁਗਾੜ ਲਾ ਰਹੇ ਆ, ਕੋਈ ਹੋਰ ਕੋਈ ਧੰਦਾ ਚਲਾ ਰਹੇ ਆ ਅੰਦਰ ਖਾਤੇ, ਜਿਨ੍ਹਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ, ਮੇਰੇ ਵਰਗੇ ਨਵਿਆਂ ਨੂੰ ਪਤਾ ਨਹੀਂ ਵੀ ਆਹ ਵੀ ਜੁਗਾੜ ਲੱਗ ਜਾਂਦਾ ਹੁੰਦਾ। ਠੀਕ ਹੈ, ਹੋ ਸਕਦਾ ਬਈ ਮੈਂ ਹਨੇਰੇ 'ਚ ਹੋਵਾਂ, ਕੋਈ ਲੋਕ ਇਹੋ ਜਿਹਾ ਜੁਗਾੜ ਲਾਈ ਜਾਂਦੇ ਹੋਣ, ਘਰੇ ਬੈਠੇ ਹੀ ਪੈਸੇ ਬਣਾ ਰਹੇ ਹੋਣ, ਵੀ ਜਿਹੜੇ ਲੋਕ ਐਡੇ ਐਡੇ ਘਰ ਨੇ, ਕੰਮ ਕੋਈ ਹੈ ਨਹੀਂ ਕੋਲੇ, ਠੀਕ ਆ, ਤੇ ਫਿਰ ਵੀ ਲੋਕ ਕਿਵੇਂ ਸਰਵਾਈਵ ਕਰ ਰਹੇ ਆ। ਜਿਹੜੇ ਬੰਦੇ ਲਵੇ ਆਪਦਾ ਘਰ ਆ ਬਈ, ਉਹਦਾ ਮਹੀਨੇ ਦਾ ਖਰਚਾ ਘੱਟੋ ਘੱਟ ਅੱਠ ਤੋਂ ਨੌ ਹਜ਼ਾਰ, ਦਸ ਹਜ਼ਾਰ ਡਾਲਰ ਰੁਪਈਆ ਮਿਨੀਮਮ। ਜੇ ਬੰਦੇ ਲਵੇ ਮੀਡੀਅਮ ਜਾਂ ਘਰ ਵੀ ਆ ਨਾ, ਉਹਦਾ ਖਰਚਾ ਘੱਟੋ ਘੱਟ ਸੱਤ ਹਜ਼ਾਰ ਡਾਲਰ ਆ ਮਹੀਨੇ ਦਾ, ਸੱਤ ਹਜ਼ਾਰ ਡਾਲਰ। ਤੇ ਵੀਰੇ ਘਰ ਦੇ ਵਿੱਚ ਜੀ ਕਿੰਨੇ ਨੇ? ਜੇ ਚੱਲ ਕਿਸੇ ਨਾਰਮਲ ਫੈਮਿਲੀ ਆ, ਚਾਰ ਜੀ ਹੋਏ ਵੀਰੇ, ਚਾਰ 'ਚ ਹੁਣ ਮਾਂ ਪਿਓ ਹੀ ਕੰਮ ਕਰਦੇ ਹੋਣਗੇ, ਕਿੰਨੇ ਕੁ ਪੈਸੇ ਲਿਆਉਂਦੇ ਹੋਣਗੇ ਦੋਨੇ ਜੀ ਮਰ ਕੇ ਵੀਰੇ? ਦਸ ਹਜ਼ਾਰ ਲਿਆਉਂਦੇ ਨਹੀਂ ਹੋਣੇ, ਪੰਜ ਹਜ਼ਾਰ ਕਿਸੇ ਨੂੰ ਨਹੀਂ ਬਣਦਾ ਵੀਰੇ ਇੱਥੇ। ਤਿੰਨ ਹਜ਼ਾਰ ਐਵਰੇਜ ਆ, ਤਿੰਨ ਹਜ਼ਾਰ ਮੈਂ ਬਾਹਲਾ ਕਹਿਤਾ ਵੀਰੇ। ਠੀਕ ਆ, ਕਿ ਕਿੱਥੇ ਫਿਰਦੇ ਹੋ ਤੁਸੀਂ, ਕਿਹੜੇ ਭੁਲੇਖਿਆਂ 'ਚ ਫਿਰਦੇ ਹੋ ਬਾਈ? ਬਾਜੇ ਵੱਜ ਗਏ ਬਾਜੇ ਇੱਥੇ, ਗਈਆਂ ਗੱਲਾਂ ਪੰਜ ਪੰਜ ਹਜ਼ਾਰ ਵਾਲੀਆਂ, ਲੋਕਾਂ ਨੂੰ ਪੱਚੀ ਸੌ ਤਿੰਨ ਹਜ਼ਾਰ ਰਿੰਗ ਕੇ ਬਣਦਾ ਵੀਰੇ, ਰਿੰਗ ਕੇ। ਠੀਕ ਆ ਵੀ ਚੀਕ ਵੱਜੀ ਵੀ ਆ ਲੋਕਾਂ ਦੀ, ਚੀਕ ਮਾਰ ਨਹੀਂ ਰਹੇ, ਬਸ ਇੱਕ ਚੀਕਾਂ ਨਿਕਲੀਆਂ ਪਈਆਂ ਨੇ। ਹਾਂ, ਕੰਮ ਤੇ ਪਹੁੰਚਣ ਵਾਲਿਆਂ ਗਾਂਹ ਲਈ ਗੱਲ ਆਪਾਂ ਫਿਰ ਦਿਖਾਉਣੇ ਆ ਤੁਹਾਨੂੰ ਬਿਲਡਿੰਗ, ਕੋਈ ਮਾਮਾ ਮੂਮਾ ਨਾ ਟੱਕਰ ਜੇ। ਆਵਾਜ਼ ਨਹੀਂ ਪਤਾ ਮੈਨੂੰ ਵੱਧ ਆਈ ਆ ਮੇਰੀ ਘੱਟ ਆਈ ਆ, ਹੈੱਡਫੋਨ ਲੱਗੇ ਨਹੀਂ, ਸਿੱਧੇ ਹੀ ਵੋਲੀਅਮ ਚੱਲਿਆ ਹੋਇਆ ਕੰਮ ਅੱਜ। ਦਿਖਾਉਣੇ ਆ ਫਿਰ ਤੁਹਾਨੂੰ ਕੀ ਕੰਮ ਆ।